ਬੇਸਿਕਲੀ ਕੱਲ੍ਹ ਦੀ ਤਰੀਕ 22/9/25 ਨੂੰ ਇੱਕ ਅਸੀਂ ਮੁਕੱਦਮਾ ਦਰਜ ਕੀਤਾ ਹੈ। ਕਾਂਸਟੇਬਲ ਸੰਦੀਪ ਸਿੰਘ ਜਿਹਦੇ ਡਿਊਟੀ ਸੀ ਅਤੇ ਨਾਲ ਸਿਕਿਉਰਿਟੀ ਪਰਸਨ ਸੀਗੇ ਜਿਹੜੇ ਉੱਥੇ ਰੀਹੈਬਲੀਟੇਸ਼ਨ ਸੈਂਟਰ ਦੇ ਵਿੱਚ ਲੱਗੇ ਹੋਏ ਆ, ਉਹਨਾਂ ਦੇ ਜਿਹੜੇ ਨਸ਼ਾ ਕੇਂਦਰ ਦੇ ਵਿੱਚੋਂ 7-8 ਜਾਣਿਆਂ ਨੇ ਰਲ ਕੇ ਉਹਨਾਂ ਦੇ ਸੱਟਾਂ ਵੀ ਮਾਰੀਆਂ ਅਤੇ ਸੱਟਾਂ ਮਾਰ ਕੇ ਅਤੇ ਮਤਲਬ ਕਿਸੇ ਗੱਲ 'ਤੇ ਮਾਮੂਲੀ ਝਗੜਾ ਹੋ ਗਿਆ, ਪਰ ਉਹਨਾਂ ਨੇ ਜਦੋਂ ਰੋਕਣ 'ਤੇ, ਲੜ ਆਪਸ 'ਚ ਰਹੇ ਸੀ, ਪਰ ਉਹ ਜਦੋਂ ਉਹਨਾਂ ਨੂੰ ਰੋਕਣ 'ਤੇ ਉਹਨਾਂ ਨੇ ਉਹਨਾਂ ਦੇ ਸੱਟਾਂ ਮਾਰ ਕੇ ਫਰਾਰ ਹੋ ਗਏ ਸੀ, ਜਿਹਦੇ ਵਿੱਚ 6 ਬੰਦਿਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈ, ਜਿਹਦੇ ਰਿਗਾਰਡਿੰਗ ਅਸੀਂ FIR number 121 dated 22/9/25 under section 132, 221, 115 ਦੀ 2, 126 2 BNS ਦੇ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਸੀ।
ਸਰ, ਕਿਸੇ ਗੱਲੋਂ ਲੜਾਈ ਹੋਈ ਸੀ ਇਹਨਾਂ ਦੀ ਜਾਂ ਭੱਜਣ ਦੀ ਨੀਅਤ ਨਾਲ ਇਹਨਾਂ ਨੇ ਹਮਲਾ ਕੀਤਾ ਸੀ?
ਸਰ, ਕਿੰਨੇ ਜਣੇ ਹਾਲੇ ਤੱਕ ਫਰਾਰ ਨੇ ਜੀ? ਫਰਾਰ ਕਿੰਨੇ ਜਣੇ ਨੇ?
ਨਹੀਂ, ਇਹ ਬੇਸਿਕਲੀ ਆਪਸ 'ਚ ਲੜ ਰਹੇ ਸੀ। ਜਦੋਂ ਸਿਕਿਉਰਿਟੀ ਨੇ ਤੇ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ 'ਤੇ ਵੀ ਉਹਨਾਂ ਨੇ ਸੱਟਾਂ ਮਾਰ ਕੇ ਤੇ ਆਪਣੇ ਵੱਲੋਂ ਉੱਥੋਂ ਨਿਕਲ ਗਏ ਸੀਗੇ।
ਸਰ, ਜਿਵੇਂ ਕਿ ਸੁਣਨ ਚ ਆ ਰਿਹਾ ਕਿ ਬਾਜ ਤੇ ਇੱਟਾਂ ਪੱਥਰ ਰੋੜੇ ਮਤਲਬ ਕਾਫੀ ਮਾਰੇ ਗਏ ਨੇ, ਤੇ ਇਹ ਇਹਨਾਂ ਕੋਲ ਕਿਵੇਂ ਆਏ ਉੱਥੇ?
ਨਹੀਂ, ਉਹ ਇਹ ਤੇ ਮਤਲਬ ਉਹ ਇੱਕ ਡੋਰਮੈਟਰੀ ਵਰਗੋਂ ਹੀ ਹੈ, ਮਤਲਬ ਤੁਸੀਂ ਸਾਰੀਆਂ ਚੀਜ਼ਾਂ ਉੱਥੇ ਹੁੰਦੀਆਂ ਉਹ ਜਿਹੜੇ ਉਹਦੇ ਵਿੱਚ ਹੈ ਅਤੇ ਇਸ ਰਿਗਾਰਡ ਦੇ ਵਿੱਚ ਉਹਦੇ ਅਸੀਂ 6 ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ। ਉਹਦੇ ਵਿੱਚ ਸਿਰਫ ਦੋ ਬੰਦੇ ਸਾਡੇ ਰਹਿੰਦੇ ਹੈ, ਸੂਰਜ ਤੇ ਸੁਮਿਤ, ਜਿਨ੍ਹਾਂ ਗ੍ਰਿਫਤਾਰ ਉਹ ਭੱਜੇ ਹੋਏ ਆ।
ਸਰ, ਜਿਹੜੇ ਆਰੋਪੀ ਨੇ, ਇੱਕ ਪਾਸੇ ਤੋਂ ਪੰਜਾਬ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਆਪਣੀ ਮਰਜ਼ੀ ਦੇ ਨਾਲ ਜਿਹੜੇ ਕਿ ਐਡਮਿਟ ਹੁੰਦੇ ਨੇ, ਇਹ ਜਿਹੜੇ ਉਹ ਉਹਨਾਂ ਵਿੱਚੋਂ ਨੇ, ਉਸ ਕੈਟਾਗਰੀ ਦੇ ਨੇ, ਜਾਂ ਇਹਨਾਂ ਕੋਲੋਂ ਕੋਈ ਨਸ਼ੇ ਦੀ ਬਰਾਮਦਗੀ ਹੋਈ ਸੀ ਤੇ ਨਸ਼ੇ ਨੂੰ ਲੈ ਕੇ ਉਧਰ 27 ਦੇ ਐਕਟ ਦੇ ਤਹਿਤ ਜਿਹੜੇ ਗ੍ਰਿਫਤਾਰ ਕੀਤੇ ਜਾਂਦੇ ਨੇ ਉਹ?
ਨਹੀਂ, ਇਹ ਇਹ ਸਾਰੇ ਜਿਹੜੇ ਇਹਦੇ 'ਚ ਜਿੰਨੇ ਵੀ ਉੱਥੇ ਹੁੰਦੇ ਆ, ਇਹਦੇ 'ਚ 27 6185 ਦੇ ਤਹਿਤ ਇਹਨਾਂ ਦੇ ਪਰਚੇ ਦਰਜ ਹੋਏ ਆ ਅਤੇ ਇਹਦੇ ਵਿੱਚ ਇਮਿਊਨਿਟੀ ਮੰਗਦੇ ਆ ਵੀ ਮੈਂ ਸੁਧਰਨਾ ਚਾਹੁੰਦਾ ਹਾਂ, ਅਤੇ ਉਹ ਆਪਣੀ ਵੀ ਵਿਲਿੰਗਨੈਸ ਹੁੰਦੀ ਹੈ ਅਤੇ ਉਹਦੇ ਰਿਗਾਰਡ ਦੇ ਵਿੱਚ। ਪਰ ਇਹ ਕਿਸੇ ਗੱਲ 'ਤੇ ਵੀ ਕਈ ਵਾਰ ਤੁਹਾਨੂੰ ਪਤਾ ਅੱਜ ਕੱਲ੍ਹ ਤਲਖੀ ਦਾ ਉਹ ਹੈ, ਲੋਕ ਸਹਿਣਸ਼ੀਲਤਾ ਦੀ ਕਮੀ ਹੈ ਲੋਕਾਂ 'ਚ, ਅਤੇ ਉਸ ਰਿਗਾਰਡ ਦੇ ਵਿੱਚ ਲੜਾਈ ਤੋਂ ਫਿਰ ਉਹ ਭੱਜ ਗਏ ਸੀ। 6 ਗ੍ਰਿਫਤਾਰ ਕਰ ਲਏ।